ਜਾਤ ਤੈ ਸੁਰਿ ਸ਼ਾਹ ਤਾਤਿਸ਼ਾਹ ਦੇਖਤਾਰਿ ਸ਼ਬਦ ਤਨਸੋਮੇ ਨੰਤ ਰੀਤਿ ਵੰਦੋ ਤੁਮਹੋ ਰਤਪਦਸਾਰ ਤਨਸੋਮੇ ਸੁਚਨੋ ਗੁਰਦਾ ਜਿਤੁ ਤੁਮ ਸਾ ਗੋਵਿੰਦ ਅਨਸਾਰ ਕੋਸਰਾ ਸੋਹਣ ਮਾਇਆ ਨਾਨਕ ਤੋ ਤੁਮਹੇ ਕਿਰਪਾ ਲਾ ਸਤਿਗੁਰ ਪੂਰਾ ਮਾਇਆ ਨਾਨਕ ਤੋ ਤੁਮਹੇ ਕਿਰਪਾ ਲਾ ਸਤਿਗੁਰ ਪੂਰਾ ਮਾਇਆ ਸਜਣ ਸਤਿ जिस आस बैठे आसोई रहे, सब आपके शामिनावे। सब अपना पाकिषा, पूछा आमिन शाष्टावू, जिस आस ਗੋਰੀ ਗੋਰੀ ਸਭੇਂ ਜੀਓ ਜੈਤ ਸਰੀ ਮਹੱਲਾ ਪੰਦੇਵਾ ਸੁਰੀ ਜਨ ਮਰਚੰਦ ਦੇਨ ਲੋਰ ਚਰਨ ਗਵਾ ਤਸਉ ਸ਼ੁਭਨਾਸ਼ਨਾ ਜੀ ਦੇ ਪ੍ਰਾਨ ਬੋਲੀ ਗਾਤਿ ਤੇ ਯਾਰੋ ਅਰਸਿੱਤ ਸੁਨਾਸ ਜੀਉ ਯਾਰਸਿ ਮੈਨ ਮਗਨ ਹੋਤਿ ਕਿਨੁ ਪਾਤਿ ਮਹਾ ਦੇਆ ਤੇ ਤੋ